ਇਹ ਬੜੀ ਪਰਸੈਪਸ਼ਨ ਬਣੀ ਹੋਈ ਹੈ ਵੀ ਵੀ ਤੁਸੀਂ ਜੀ ਪੰਜਾਬੀ ਜਿਹੜੇ ਸ- ਸਿੱਖ ਨੌਜਵਾਨ ਨੇ, ਉਹਨਾਂ ਦਾ ਮਰਡਰ ਕੀਤੇ।
ਇਹ ਬਿਲਕੁਲ ਗਲਤ ਹੈ। ਦੂਜਾ, ਸਾਡਾ ਪੁਲਿਸ ਮਹਿਕਮੇ ਦਾ, ਪੁਲਿਸ ਦੇ ਅਫਸਰਾਂ ਦਾ ਸਾਡਾ ਕੋਈ ਅਕਸ ਬਹੁਤਾ ਚੰਗਾ ਨਹੀਂ ਹੈ ਪਬਲਿਕ ਦੇ ਵਿੱਚ, ਮਾੜਾ ਹੈ। ਕਿਉਂ? ਹਿਸਟੋਰੀਕਲ ਬੈਕਗ੍ਰਾਉਂਡ ਹੈ।
ਪਰ ਫੇਕ ਐਨਕਾਊਂਟਰ ਤਾਂ ਪੰਜਾਬ 'ਚ ਹੋਏ ਨੇ, ਇਹਨੂੰ ਤੁਸੀਂ ਇਨਕਾਰ ਤਾਂ ਨਹੀਂ ਕਰ ਸਕਦੇ।
ਤੁਹਾਨੂੰ ਪਤਾ ਹੈ ਕਿੰਨੇ ਬੰਦੇ ਉਹਦੇ 'ਚ ਸਜ਼ਾ ਪਾ ਕੇ ਅੰਦਰ ਆਪਣੀਆਂ ਕਨਵਿਕਸ਼ਨਾਂ ਉਹਨਾਂ ਨੇ ਫੇਸ ਕੀਤੀਆਂ? ਦੇਖੋ, ਜਿੱਥੇ ਵੀ ਇਹੋ ਜਿਹੇ ਹੋਏ ਨੇ, ਉਹਨਾਂ ਦੇ ਅੰਦਰ ਦੇਖੋ ਟੋਟਲ ਬੰਦੇ ਕਿੰਨੇ ਮਰੇ ਨੇ, ਤੁਸੀਂ ਸ਼ਾਇਦ ਹਿਸਾਬ ਨਹੀਂ ਕੀਤਾ ਹੋਣਾ। ਪੰਜਾਬ ਦੀ ਇਸ ਤਰਾਸਦੀ ਦੇ ਅੰਦਰ ਕਰੀਬ ਸਤਾਰਾਂ ਹਜ਼ਾਰ ਤੋਂ ਉੱਪਰ ਬੰਦੇ ਮਰੇ ਨੇ, ਜਿਹਦੇ ਅੰਦਰ ਕਰੀਬ ਉੱਨੀ ਸੌ ਦੇ ਕਰੀਬ ਪੁਲਿਸ ਦੇ ਅਫਸਰ ਤੇ ਜਵਾਨ ਨੇ, ਛੇ IPS ਅਫਸਰ ਨੇ ਜਿਹੜੇ ਮਾਰੇ ਗਏ। ਕੁਝ ਜਿਹੜੇ ਜ਼ਖਮੀ ਹੋਏ ਨੇ ਮੇਰੇ ਵਰਗੇ ਔਰ ਬਚ ਗਏ, ਉਹ ਗੱਲ ਵੱਖਰੀ ਹੈ।